ਡਰੋਨ ਹਮਲਾ ਕੀਤਾ ਗਿਆ ਸੀ ਤਾਂ ਫਿਰੋਜ਼ਪੁਰ ਦੇ ਵੇਲੇ ਦੋ ਪੀੜਤਾਂ ਦਾ ਹਾਲ ਜਾਣਨ ਵਾਸਤੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਵਿਸ਼ੇਸ਼ ਤੌਰ ਤੇ ਲੁਧਿਆਣਾ ਦੇ DMC ਹਸਪਤਾਲ ਪਹੁੰਚ ਚੁੱਕੇ ਆ। ਤਾਂ ਉਹਨਾਂ ਪੀੜਤਾਂ ਦਾ ਹਾਲ ਜਾਣਨ ਵਾਸਤੇ ਕਿ ਜਿਹੜਾ ਪਾਕਿਸਤਾਨ ਦੇ ਜਿਹੜਾ ਵੱਲੋਂ ਡਰੋਨ ਹਮਲਾ ਕੀਤਾ ਗਿਆ ਸੀ ਮਿਜ਼ਾਈਲ ਦਾ, ਤਾਂ ਜਿਹੜੇ ਜ਼ਖਮੀ ਹੋਏ ਸੀ ਪੀੜਤ, ਉਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਵਿਸ਼ੇਸ਼ ਤੌਰ ਤੇ ਅੱਜ ਲੁਧਿਆਣਾ ਦੇ DMC ਹਸਪਤਾਲ ਪਹੁੰਚੇ ਆ।
ਪਿੱਛੇ ਹੋ ਜਾ ਯਾਰ, ਕੈਮਰਾ।
ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਡਰੋਨ ਹਮਲਾ ਕੀਤਾ ਗਿਆ ਸੀ ਤਾਂ ਫਿਰੋਜ਼ਪੁਰ ਦੇ ਵੇਲੇ ਦੋ ਪੀੜਤਾਂ ਦਾ ਹਾਲ ਜਾਣਨ ਵਾਸਤੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਵਿਸ਼ੇਸ਼ ਤੌਰ ਤੇ ਲੁਧਿਆਣਾ ਦੇ DMC ਹਸਪਤਾਲ ਪਹੁੰਚ ਚੁੱਕੇ ਆ। ਤਾਂ ਉਹਨਾਂ ਪੀੜਤਾਂ ਦਾ ਹਾਲ ਜਾਣਨ ਵਾਸਤੇ ਕਿ ਜਿਹੜਾ ਪਾਕਿਸਤਾਨ ਦੇ ਜਿਹੜਾ ਵੱਲੋਂ ਡਰੋਨ ਹਮਲਾ ਕੀਤਾ ਗਿਆ ਸੀ ਮਿਜ਼ਾਈਲ ਦਾ, ਤਾਂ ਜਿਹੜੇ ਜ਼ਖਮੀ ਹੋਏ ਸੀ ਪੀੜਤ, ਉਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਵਿਸ਼ੇਸ਼ ਤੌਰ ਤੇ ਅੱਜ ਲੁਧਿਆਣਾ ਦੇ DMC ਹਸਪਤਾਲ ਪਹੁੰਚੇ ਆ।
ਪਿੱਛੇ ਹੋ ਜਾ ਯਾਰ, ਕੈਮਰਾ।
ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਡਰੋਨ ਹਮਲਾ ਕੀਤਾ ਗਿਆ ਸੀ ਤਾਂ ਫਿਰੋਜ਼ਪੁਰ ਦੇ ਵੇਲੇ ਦੋ ਪੀੜਤਾਂ ਦਾ ਹਾਲ ਜਾਣਨ ਵਾਸਤੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਵਿਸ਼ੇਸ਼ ਤੌਰ ਤੇ ਲੁਧਿਆਣਾ ਦੇ DMC ਹਸਪਤਾਲ ਪਹੁੰਚ ਚੁੱਕੇ ਆ। ਤਾਂ ਉਹਨਾਂ ਪੀੜਤਾਂ ਦਾ ਹਾਲ ਜਾਣਨ ਵਾਸਤੇ ਕਿ ਜਿਹੜਾ ਪਾਕਿਸਤਾਨ ਦੇ ਜਿਹੜਾ ਵੱਲੋਂ ਡਰੋਨ ਹਮਲਾ ਕੀਤਾ ਗਿਆ ਸੀ ਮਿਜ਼ਾਈਲ ਦਾ, ਤਾਂ ਜਿਹੜੇ ਜ਼ਖਮੀ ਹੋਏ ਸੀ ਪੀੜਤ, ਉਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਵਿਸ਼ੇਸ਼ ਤੌਰ ਤੇ ਅੱਜ ਲੁਧਿਆਣਾ ਦੇ DMC ਹਸਪਤਾਲ ਪਹੁੰਚੇ ਆ।
ਪਿੱਛੇ ਹੋ ਜਾ ਯਾਰ, ਕੈਮਰਾ।
ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ।